ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dashing Punjabi Suits channel ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਤੇ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ। ਬਹੁਤ ਪਿਆਰੇ ਪਿਆਰੇ ਸੂਟ ਜਿਹੜੇ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਸੋ ਵੀਡੀਓ ਐਂਡ ਤੱਕ ਜਰੂਰ ਦੇਖਿਓ। ਤੇ ਜਿਹੜੀ ਅੱਜ ਦੀ ਵੀਡੀਓ ਆਪਣੇ ਮਸ਼ੀਨ ਵਰਕ ਦੇ ਸੂਟਾਂ ਦੇ ਉੱਪਰ ਹੈਗੀ ਹੈ ਜੀ। ਬਹੁਤ ਸੋਹਣੇ ਸੂਟ ਆਪਾਂ ਰੈਡੀ ਹੋਏ ਨੇ, ਆਪਣੇ ਕੋਲ ਆਏ ਨੇ। ਸੋ ਤੁਹਾਨੂੰ ਮੈਂ ਸ਼ੋਅ ਕਰਦੀ ਹਾਂ। ਸਭ ਤੋਂ ਪਹਿਲਾ ਸੂਟ ਤੁਹਾਨੂੰ ਮੈਂ ਦਿਖਾ ਰਹੀ ਹਾਂ ਬਲੂ ਕਲਰ ਦਾ। ਇਹਦੇ ਵਿੱਚ ਆਪਣੇ ਕੋਲੇ ਕਲਰਸ ਵੀ ਕਾਫੀ ਨੇ ਹੋਰ ਵੀ। ਸੋ ਜੇ ਤੁਸੀਂ ਇਦਾਂ ਦੇ ਸੂਟ ਡਿਜ਼ਾਈਨ ਤੁਹਾਨੂੰ ਆਪਾਂ ਜੇ ਮਤਲਬ ਕਿ ਆਪਾਂ ਇਹਦੀਆਂ ਜਿਹੜੇ ਹੋਰ ਵੀ ਪਿਕਚਰਸ ਨੇ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਸੋ ਪਿਕਸ ਵਗੈਰਾ ਆਪਾਂ ਐਡਿਟ ਕਰਕੇ ਵੀਡੀਓ ਦੇ ਵਿੱਚ ਐਂਡ ਤੇ ਲਾਵਾਂਗੇ। ਸੋ ਤੁਸੀਂ ਉੱਥੋਂ ਆਈਡੀਆ ਲੈ ਸਕਦੇ ਹੋ ਸੂਟ ਬਾਰੇ। ਸੋ ਇਹ ਜਿਹੜਾ ਵਰਕ ਆਏਗਾ ਘੇਰੇ ਦੇ ਉੱਤੇ ਆਏਗਾ, ਮਸ਼ੀਨ ਵਰਕ ਹੋਇਆ ਹੋਇਆ ਜੀ ਪ੍ਰੋਪਰ। ਬਹੁਤ ਸੋਹਣਾ ਤੇ ਸਾਫ ਸੁਥਰਾ ਵਰਕ ਹੋਇਆ ਹੋਇਆ ਮਸ਼ੀਨ ਵਰਕ ਇਹ। ਸੋ ਇਹ ਵਾਲਾ ਵਰਕ ਹੈ ਜਿਹੜਾ ਘੇਰੇ ਦੇ ਉੱਪਰ ਆਏਗਾ। ਉਸ ਤੋਂ ਬਾਅਦ ਆਪਾਂ ਕੰਟਰਾਸਟ ਜਿਹੜੀ ਆਫ ਵਾਈਟ ਇਹਦੇ ਨਾਲ ਬਾਟਮ ਬਣਾਈ ਹੈ, ਖਾਦੀ ਕਾਟਨ ਦੀ ਜਿਹੜੀ ਇਹਦੇ ਨਾਲ ਬਾਟਮ ਲੱਗੇਗੀ। ਸੋ ਇਹ ਵਾਲਾ ਵਰਕ ਆਏਗਾ ਜਿਹੜਾ ਬਾਟਮ ਦੇ ਉੱਤੇ ਆਏਗਾ। ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਵਰਕ ਹੋਇਆ ਹੋਇਆ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਔਰ ਕੱਪੜਾ ਵੀ ਬਹੁਤ ਜ਼ਿਆਦਾ ਸੁਪੀਰੀਅਰ ਤੇ ਬਹੁਤ ਜ਼ਿਆਦਾ ਵਧੀਆ। ਔਰ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ। ਸੋ ਇਹ ਵਾਲਾ ਦੁਪੱਟਾ ਆਏਗਾ ਇਸਦਾ। ਦੁਪੱਟੇ ਦੇ ਚਾਰੋਂ ਸਾਈਡ ਲੇਸ ਲਾ ਕੇ ਇਹਨੂੰ ਫਿਨਿਸ਼ਿੰਗ ਤੇ ਪੱਟੀ ਲਗਾਈ ਹੋਈ, ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਪ੍ਰੋਪਰ ਫਿਨਿਸ਼ਿੰਗ ਦੇ ਨਾਲ ਪੱਟੀ ਲੱਗੀ ਹੋਈ ਹੈ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ ਜੀ ਇਹ ਵਾਲਾ। ਇਹਦੇ ਵਿੱਚ ਕਲਰਸ ਵੀ ਆਪਣੇ ਕੋਲ ਕਾਫੀ ਆਏ ਨੇ। ਨੈਕਸਟ ਕਲਰ ਆ ਗਿਆ ਜੀ ਰੈੱਡ ਕਲਰ, ਟਮਾਟਰੀ ਜਾਂ ਰੈੱਡ ਕਹਿ ਸਕਦੇ ਹਾਂ ਜੀ, ਟੋਮੈਟੋ ਜਿਹਾ ਕਲਰ ਹੁੰਦਾ ਜਿਹੜਾ, ਉਹ ਕਲਰ ਹੈ ਇਹ। ਸੋ ਇਹ ਵਰਕ ਆਏਗਾ ਜਿਹੜਾ ਇਹਦੀ ਨੈਕ ਦੇ ਉੱਤੇ ਆਏਗਾ। ਬਹੁਤ ਸੋਹਣਾ ਨੈਕ ਦੇ ਉੱਪਰ ਵਰਕ ਹੋਇਆ ਹੋਇਆ ਇਹਦਾ। ਪਿਓਰ ਕਾਟਨ ਹੈ ਜੀ ਬਿਲਕੁਲ, ਬਹੁਤ ਸੋਹਣਾ ਵਿਦਆਊਟ ਲਾਈਨਿੰਗ ਬਣੇਗਾ ਇਹ ਸੂਟ। ਉਸ ਤੋਂ ਬਾਅਦ ਇਹਦੇ ਘੇਰੇ ਦੇ ਉੱਪਰ ਆਏਗਾ ਇਹ ਵਰਕ। ਉਸ ਤੋਂ ਬਾਅਦ ਇਹਦੇ ਸਲੀਵਸ ਦੇ ਉੱਪਰ ਵੀ ਵਰਕ ਹੋਇਆ ਹੋਇਆ ਬਹੁਤ ਸੋਹਣਾ।
ਸੋ ਇਹ ਵਾਲਾ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਹੋਇਆ ਹੋਇਆ। ਸੋ ਇਹ ਵਾਲਾ ਵਰਕ ਤੁਸੀਂ ਸਲੀਵਸ ਦੇ ਉੱਪਰ ਰੱਖ ਸਕਦੇ ਹੋ, ਬਾਟਮ ਦੇ ਉੱਪਰ ਵੀ ਐਡਜਸਟ ਕਰ ਸਕਦੇ ਹੋ। ਆਲ ਓਵਰ ਸੂਟ ਆਏਗਾ। ਦੁਪੱਟੇ ਇਹਨਾਂ ਦੇ ਰੈਡੀ ਹੋਣੇ ਆ ਜੀ, ਤੁਸੀਂ ਆਪਦੇ ਅਕੋਰਡਿੰਗ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਇੱਕ ਕਲਰ ਆਪਣੇ ਕੋਲ ਇਹਦੇ ਵਿੱਚ ਬਲੂ ਕਲਰ ਆਇਆ, ਇਹ ਵੀ ਬਹੁਤ ਪਿਆਰਾ ਕਲਰ ਹੈ। ਇਹ ਵਾਲਾ ਕਲਰ ਆਏਗਾ। ਸੇਮ ਇਹਦੀ ਨੈਕ ਦੇ ਉੱਪਰ ਵਰਕ ਹੋਇਆ ਹੋਇਆ, ਸੇਮ ਨੈਕ ਦੇ ਉੱਪਰ ਸੇਮ ਆਏਗਾ ਔਰ ਸੇਮ ਹੀ ਇਹਦੇ ਘੇਰੇ ਦੇ ਉੱਤੇ ਵਰਕ ਕੀਤਾ ਹੋਇਆ ਹੈ ਔਰ ਇਹਦੇ ਵੀ ਐਸਟੀ ਸਲੀਵਸ ਦੇ ਉੱਪਰ ਵਰਕ ਆਏਗਾ। ਸੋ ਇਹ ਜਿਹੜਾ ਤੁਹਾਨੂੰ ਮੈਂ ਰੈੱਡ ਕਲਰ ਦਿਖਾਇਆ ਜੀ, ਉਹਦਾ ਸੈਕਿੰਡ ਕਲਰ ਹੈ ਇਹ। ਸੋ ਇਹਦੇ ਵਿੱਚ ਹੋਰ ਵੀ ਕਲਰਸ ਆਏ ਨੇ, ਸੋ ਤੁਸੀਂ WhatsApp ਦੇ ਉੱਪਰ ਸਾਨੂੰ ਮੈਸੇਜ ਕਰਕੇ ਜਿਹੜਾ ਤੁਸੀਂ ਕਲਰਸ ਹੋਰ ਇਹਨਾਂ ਦੇ ਦੇਖ ਸਕਦੇ ਹੋ। ਇੱਕ ਸੂਟ ਤੁਹਾਨੂੰ ਮੈਂ ਹੋਰ ਦਿਖਾਉਣੀ ਹੈ, ਨਿਊ ਨਿਊ ਕੰਸੈਪਟ ਆਇਆ ਆਪਣੇ ਕੋਲ, ਆਲ ਓਵਰ ਸੂਟ ਹੈ ਜੀ ਇਹ। ਬਹੁਤ ਹੀ ਸੁਪੀਰੀਅਰ ਕਾਟਨ ਹੈ, ਬਹੁਤ ਪਿਆਰੇ ਕਾਟਨ ਆਏਗੀ, ਬਿਲਕੁਲ ਸੌਫਟ ਕਾਟਨ ਹੈ, 100% ਪਿਓਰ ਕਾਟਨ ਹੋਏਗੀ। ਆਲ ਓਵਰ ਸੂਟ ਹੈ ਜੀ ਇਹ ਔਰ ਇਹਦੇ ਨਾਲ ਦੁਪੱਟਾ ਵੀ ਬਹੁਤ ਸੋਹਣਾ ਆਇਆ। ਕਾਫੀ ਟ੍ਰੈਂਡ ਦੇ ਵਿੱਚ ਨੇ ਜੀ ਇਹ ਸੂਟ, ਆਪਣੇ ਕੋਲ ਬਹੁਤ ਘੱਟ ਰੇਂਜ ਦੇ ਵਿੱਚ ਆਏ ਆ ਇਹ ਵਾਲੇ ਸੂਟ। ਸੋ ਜਿਨ੍ਹਾਂ ਭੈਣਾਂ ਨੇ ਘਰੇ ਕੰਮ ਸ਼ੁਰੂ ਕਰਨਾ ਜੀ, ਜੋ ਕਾਫੀ ਭੈਣਾਂ ਆਪਣੇ ਤੋਂ ਸੂਟ ਬਾਈ ਕਰ ਵੀ ਰਹੀਆਂ ਨੇ, ਖਰੀਦ ਵੀ ਰਹੀਆਂ ਨੇ। ਸੋ ਜਿਨ੍ਹਾਂ ਨੇ ਹੋਰ ਵੀ ਘਰੇ ਕੰਮ ਸ਼ੁਰੂ ਕਰਨਾ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਸਾਡੇ ਬਹੁਤ ਲੈਸ ਪ੍ਰਾਈਸ 'ਚ ਦਵਾਂਗੇ। ਸੋ ਜਿੰਨੀ ਮਰਜ਼ੀ ਤੁਸੀਂ ਘੱਟ ਤੋਂ ਘੱਟ ਤੁਸੀਂ ਜਿਹੜੇ 10 ਸੂਟ ਆਰਡਰ ਕਰਨੇ ਆ ਸਾਡੇ ਤੋਂ, ਸੋ ਵੱਧ ਜਿੰਨੀ ਤੁਸੀਂ ਮਰਜ਼ੀ ਕਰ ਸਕਦੇ ਹੋ। ਤੁਹਾਨੂੰ ਆਪਾਂ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਸਿਟੀ ਦੇ ਵਿੱਚ ਆਪਾਂ ਤੁਹਾਨੂੰ ਸੂਟ ਭੇਜਾਂਗੇ। ਸੋ ਇਹ ਵਾਲਾ ਇਹਦਾ ਦੁਪੱਟਾ ਆਏਗਾ, ਬਹੁਤ ਸੋਹਣਾ ਦੁਪੱਟਾ ਤਿਆਰ ਹੋਇਆ ਹੋਇਆ ਇਸਦਾ। ਸੋ ਜਿਹੜੇ ਅੱਜ ਦੇ ਸੂਟ ਸੀਗੇ ਬਹੁਤ ਹੀ ਸੁਪੀਰੀਅਰ ਕੁਆਲਿਟੀ ਦੇ ਸੂਟ ਹੈ ਸਾਰੇ। ਸੋ ਇਹ ਵਾਲੇ ਆਪਣੇ ਕੋਲੇ ਨਿਊ ਸੂਟਸ ਆਏ ਸੀਗੇ ਰਾਮਟੈਕਸ ਦੇ, ਰਾਮਟੈਕਸ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਹੈ ਜੀ ਇਹ। ਇਹ ਸ਼ਰਟ ਆਏਗੀ ਔਰ ਇਹ ਵਾਲੀ ਇਹਦੀ ਬਾਟਮ ਆਏਗੀ। ਇਹ ਵਿੱਚ ਤੁਸੀਂ ਮਤਲਬ ਕਿ ਜਿੰਨੇ ਮਰਜ਼ੀ ਸੈੱਟ ਵਾਈਜ਼ ਵੀ ਸਾਡੇ ਤੋਂ ਲੈ ਸਕਦੇ ਹੋ, ਸਿੰਗਲ ਵੀ ਲੈ ਸਕਦੇ ਹੋ। ਜਿਵੇਂ ਮਾਰਕੀਟ ਦੇ ਵਿੱਚ ਤਾਂ ਆਪਾਂ ਜਾਈਏ ਤਾਂ ਤੁਹਾਨੂੰ ਸੈੱਟ ਵਾਈਜ਼ ਹੀ ਸੂਟ ਬਾਈ ਕਰਨਾ ਪੈਂਦਾ, ਸੋ ਆਪਾਂ ਤੁਹਾਨੂੰ ਸਿੰਗਲ ਸਿੰਗਲ ਕਲਰਸ ਦੇ ਵਿੱਚ ਵੀ ਦਵਾਂਗੇ। ਰਾਮਟੈਕਸ ਦੇ ਸੂਟ ਹੈ ਜੀ ਇਹ। ਉਸ ਤੋਂ ਬਾਅਦ ਨੈਕਸਟ ਆ ਗਿਆ, ਨੈਕਸਟ ਕਲਰ ਆ ਗਿਆ ਜੀ ਸਕਾਈ ਕਲਰ, ਸੀ ਗ੍ਰੀਨ ਦਾ ਕਲਰ ਆ ਗਿਆ। ਸੋ ਤੁਸੀਂ ਇਹ ਵਾਲਾ ਸੂਟ ਹੈ ਜਿਹੜਾ ਆਲ ਓਵਰ ਵੀ ਖਰੀਦ ਸਕਦੇ ਹੋ ਤੇ ਮੈਚਿੰਗ ਦੇ ਵਿੱਚ ਵੀ ਇਹ ਵਾਲੇ ਕਲਰ ਦੀ ਮੈਚਿੰਗ ਬਾਟਮ ਆਏਗੀ, ਸੋ ਮੈਚਿੰਗ ਵੀ ਲੈ ਸਕਦੇ ਹੋ। ਬਾਕੀ ਤੁਹਾਡੇ ਤੋਂ ਤੁਸੀਂ ਆਲ ਓਵਰ ਵੀ ਖਰੀਦ ਸਕਦੇ ਹੋ। ਪ੍ਰੋਪਰ ਮੋਹਰ ਲੱਗੀ ਹੋਏਗੀ ਜੀ ਰਾਮਟੈਕਸ ਦੀ। ਸੋ ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰਸ ਆਏ ਸੀਗੇ, ਸੋ ਸੇਲ ਹੋ ਗਿਆ ਜੀ। ਇਹ ਦੋ ਕਲਰਸ ਹੀ ਆਪਣੇ ਕੋਲੇ ਰਹਿ ਗਏ ਨੇ। ਸੋ ਤੁਹਾਨੂੰ ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ ਇਹ ਸੂਟ ਮਿਲਣਗੇ, ਮਾਰਕੀਟ ਨਾਲੋਂ ਆਪਾਂ ਤੁਹਾਨੂੰ ਬਹੁਤ ਹੀ ਘੱਟ ਰੇਂਜ ਦੇ ਵਿੱਚ ਇਹ ਸੂਟ ਦਵਾਂਗੇ।
ਸੋ ਹੋਰ ਵੀ ਪ੍ਰਿੰਟਡ ਸਾਡੇ ਤੋਂ ਸੂਟ ਤੁਸੀਂ ਖਰੀਦਣੇ ਆ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ WhatsApp number ਹੈਗਾ ਜੀ 7814942347 ਦੇ ਉੱਪਰ ਸਾਡਾ WhatsApp ਦਾ ਜਿਹੜਾ ਮੈਨੇਜਮੈਂਟ ਨੰਬਰ ਹੈ ਜੀ ਇਹ। ਸੋ ਤੁਸੀਂ ਇਹਦੇ ਉੱਪਰ ਸਾਨੂੰ ਮੈਸੇਜ ਕਰਕੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਸਾਡੀ ਮੈਨੇਜਮੈਂਟ ਨਾਲ ਤੁਸੀਂ ਗੱਲ ਕਰ ਸਕਦੇ ਹੋ। ਸੋ ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਮਿਲੇਗੀ ਤੁਸੀਂ ਕਿੱਦਾਂ ਆਪਣਾ ਕੰਮ ਸ਼ੁਰੂ ਕਰਨਾ ਹੈ। ਸੋ ਤੁਹਾਨੂੰ ਮਾਰਕੀਟ ਨਾਲੋਂ ਆਪਾਂ ਜਿੰਨੇ ਘੱਟ ਹੋ ਸਕੇ ਓਨੇ ਰੇਂਜ ਘੱਟ ਦਵਾਂਗੇ। ਸੋ ਜਰੂਰ ਸਾਡੇ ਨਾਲ ਕੰਟੈਕਟ ਕਰਿਓ। ਅੱਜ ਦੇ ਸੂਟ ਕਿਵੇਂ ਲੱਗੇ ਸਾਨੂੰ ਜਰੂਰ ਕਰਕੇ ਦੱਸਿਓ ਮੈਸੇਜ। ਅੱਜ ਲਈ ਧੰਨਵਾਦ।